ਇੱਕ ਪਿੰਡ ਦੀ ਸੋਹਣੀ ਕਹਾਣੀ ਸੁਣਾਉਣ ਵਾਲਾ ਕਿਸਾਨ। ਇੱਕ ਕਿਸਾਨ ਦੁੱਧ ਨਾਲ ਮੱਖਣ ਅਤੇ ਦਹੀਂ ਬਣਾ ਕੇ ਪਿੰਡ ਤੋਂ ਸ਼ਹਿਰ ਵਿੱਚ ਵੇਚਣ ਜਾਂਦਾ। ਇੱਕ ਦਿਨ ਉਸ ਦੀ ਪਤਨੀ ਨੇ ਮੱਖਣ ਦੇ ਇੱਕ ਇੱਕ ਕਿੱਲੋ ਦੇ ਪਿੰਨੇ ਬਣਾ ਦਿੱਤੇ। ਕਿਸਾਨ ਉਹ ਮੱਖਣ ਦੇ ਕਿੱਲੋ ਕਿੱਲੋ ਦੇ ਪਿੰਨੇ ਆਪਣੀ ਪਰਾਤ ਵਿੱਚ ਪਾ ਕੇ ਸ਼ਹਿਰ ਵੱਲ ਨੂੰ ਤੁਰ ਪਿਆ। ਹਰ ਰੋਜ਼ ਕਿਸਾਨ ਜਿਸ ਦੁਕਾਨ ਤੇ ਮੱਖਣ ਦੇ ਕੇ ਆਉਂਦਾ ਸੀ, ਉਸ ਸੇਠ ਨੂੰ ਮੱਖਣ ਦੇ ਕੇ ਉਸ ਕੋਲੋਂ ਨੂਣ, ਮਿਰਚ, ਮਸਾਲਾ, ਸਾਬਣ, ਹੋਰ ਵੀ ਘਰ ਦਾ ਸੌਦਾ ਲੈ ਲੈਂਦਾ ਹੈ। ਜਦੋਂ ਸੇਠ ਉਸ ਨੂੰ ਫਰਿੱਜ ਵਿੱਚ ਰੱਖਣ ਲੱਗਦਾ ਹੈ ਤਾਂ ਸਾਰੇ ਪਿੰਨਿਆਂ ਨੂੰ ਜੋਖ ਲੈਂਦਾ ਹੈ। ਸਾਰੇ ਪਿੰਨੇ ਨੌ ਸੌ ਨੌ ਸੌ ਗ੍ਰਾਮ ਦੇ ਸਨ, ਸੌ ਸੌ ਗ੍ਰਾਮ ਘੱਟ ਸਨ। ਸੇਠ ਬਹੁਤ ਗੁੱਸੇ ਵਿੱਚ ਸੀ। ਦੂਜੇ ਦਿਨ ਜਦੋਂ ਕਿਸਾਨ ਦੁਕਾਨ ਤੇ ਆਉਂਦਾ ਹੈ ਤਾਂ ਸੇਠ ਉਸ ਨੂੰ ਬੋਲਦਾ ਹੈ, ਬੇਈਮਾਨ ਕਿਸਾਨ, ਮੈਂ ਤੇਰੇ ਤੋਂ ਮੱਖਣ ਨਹੀਂ ਲੈਣਾ ਹੈ, ਤੇਰੇ ਸਾਰੇ ਪਿੰਨੇ ਸੌ ਸੌ ਗ੍ਰਾਮ ਘੱਟ ਸਨ। ਕਿਸਾਨ: ਸੇਠ ਜੀ, ਮੇਰੇ ਗਰੀਬ ਕਿਸਾਨ ਤੇ ਗੁੱਸਾ ਨਾ ਕਰੋ। ਅਸੀਂ ਗਰੀਬ ਲੋਕ ਤਾਂ ਮੱਖਣ ਤੋਲਣ ਲਈ ਤੱਕੜੀ ਵੀ ਨਹੀਂ ਖਰੀਦ ਸਕਦੇ ਹਾਂ। ਮੈਂ ਤੁਹਾਡੇ ਕੋਲੋਂ ਜੋ ਇੱਕ ਕਿੱਲੋ ਖੰਡ ਲੈ ਕੇ ਜਾਂਦਾ ਹਾਂ, ਉਸ ਖੰਡ ਦੇ ਦੂਜੇ ਪਾਸੇ ਰੱਖ ਕੇ ਮੈਂ ਇਹ ਮੱਖਣ ਦਾ ਭਾਰ ਕਰ ਲੈਂਦਾ ਹਾਂ। ਸੇਠ ਨੇ ਇਹ ਗੱਲ ਸੁਣ ਕੇ ਆਪਣਾ ਸਿਰ ਝੁਕਾ ਲਿਆ। ਸਿੱਖਿਆ: ਤੁਸੀਂ ਜੋ ਵੀ ਆਪਣੀ ਜ਼ਿੰਦਗੀ ਵਿੱਚ ਲੋਕਾਂ ਨਾਲ ਕਰੋਗੇ, ਉਹ ਹੀ ਤੁਹਾਨੂੰ ਮਿਲੇਗਾ। ਦੋਸਤੋ, ਤੁਹਾਨੂੰ ਕਿਸੇ ਨਾਲ ਵੀ ਬੇਈਮਾਨੀ ਜਾਂ ਧੋਖਾ ਨਹੀਂ ਕਰਨਾ ਚਾਹੀਦਾ। ਤੁਹਾਨੂੰ ਸਾਡੀ ਇਹ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਤੁਹਾਡੇ ਆਪਣੇ ਚੈਨਲ ਏ ਐਮ ਪੰਜਾਬੀ ਕਹਾਣੀਆਂ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਦੋਸਤੋ।